ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Alfaz punjabi kahaniya channel ਤੇ। ਲੈ ਕੇ ਹਾਜ਼ਰ ਹਾਂ ਆਪਾਂ ਅੱਜ ਦੀ ਕਹਾਣੀ ਸਫੇਦ ਚੁੰਨੀ, ਭਾਗ ਆਖਰੀ। ਇਸ ਕਹਾਣੀ ਨੂੰ ਲਿਖਿਆ ਹੈ ਲੇਖਕ ਗਗਨਪ੍ਰੀਤ ਸੱਪਲ ਜੀ ਨੇ। ਹੁਣ ਉਸ ਦੀ ਚਿੰਤਾ ਆਪਣੀ ਬਿਮਾਰੀ ਨਹੀਂ ਬਲਕਿ ਪਾਰੋ ਨੂੰ ਲੱਭਣ ਦੀ ਸੀ ਕਿ ਕਿੱਥੇ ਹੋਵੇਗੀ। ਉਸ ਦੇ ਮਨ ਵਿੱਚ ਕਈ ਤਰ੍ਹਾਂ ਦੇ ਬੁਰੇ ਖਿਆਲ ਵੀ ਆਉਂਦੇ। ਪਾਰੋ ਕਿੱਥੇ ਹੈ, ਕੁਝ ਵੀ ਪਤਾ ਨਹੀਂ ਸੀ ਲੱਗ ਰਿਹਾ। ਪਾਰੋ ਦੇ ਮਾਤਾ-ਪਿਤਾ ਨੇ ਰਿਸ਼ਤੇਦਾਰਾਂ ਦੇ ਕਹਿਣ ਉੱਤੇ ਕੁਝ ਦਿਨਾਂ ਬਾਅਦ ਸਾਹਿਦ ਦੇ ਖਿਲਾਫ਼ ਪੁਲਿਸ ਸਟੇਸ਼ਨ ਰਿਪੋਰਟ ਦਰਜ ਕਰਾ ਦਿੱਤੀ। ਪੁਲਿਸ ਵੀ ਪਾਰੋ ਦੀ ਭਾਲ ਵਿੱਚ ਲੱਗ ਗਈ। ਪਰ ਸਾਹਿਦ ਲਈ ਵਾਰ-ਵਾਰ ਪੁਲਿਸ ਸਟੇਸ਼ਨ ਬੁਲਾਏ ਜਾਣ ਦੀ ਪਰੇਸ਼ਾਨੀ ਹੋਰ ਵੀ ਵੱਧ ਗਈ। ਪੁਲਿਸ ਦੇ ਹੱਥ ਕੋਈ ਵੀ ਸੁਰਾਖ ਨਾ ਲੱਗਣ ਕਾਰਨ ਸਾਹਿਦ ਖਿਲਾਫ਼ ਪਰਚਾ ਕੱਟਿਆ ਗਿਆ ਤੇ ਸਾਹਿਦ ਨੂੰ ਆਪਣੀ ਜ਼ਮਾਨਤ ਕਰਵਾਉਣੀ ਪਈ। ਇਸੇ ਤਰ੍ਹਾਂ ਕਈ ਮਹੀਨੇ ਲੰਘ ਗਏ, ਪਾਰੋ ਦਾ ਕੋਈ ਵੀ ਸੂਹ ਪਤਾ ਨਹੀਂ ਲੱਗਾ। ਪੁਲਿਸ ਕੇਸ ਵੀ ਬੰਦ ਹੋ ਗਿਆ ਸੀ। ਪਰ ਸਾਹਿਦ ਪਾਰੋ ਨੂੰ ਭੁੱਲ ਨਾ ਸਕਿਆ। ਉਹ ਪਾਰੋ ਨੂੰ ਬੇਹੱਦ ਪਿਆਰ ਕਰਦਾ ਸੀ। ਇਸ ਲਈ ਉਹ ਜ਼ਿੰਦਗੀ 'ਚੋਂ ਨਿਰਾਸ਼ ਰਹਿਣ ਲੱਗ ਪਿਆ। ਹੁਣ ਉਹ ਦਫ਼ਤਰ ਦੇ ਕੰਮਾਂ ਵਿੱਚ ਹੀ ਆਪਣਾ ਜ਼ਿਆਦਾ ਸਮਾਂ ਲੰਘਾਉਂਦਾ ਸੀ। ਕੰਪਨੀ ਵੱਲੋਂ ਸਾਹਿਦ ਨੂੰ ਪਦ-ਉੱਨਤੀ ਵੀ ਦਿੱਤੀ ਗਈ, ਪਰ ਇਸ ਪ੍ਰਮੋਸ਼ਨ 'ਤੇ ਉਹ ਬਹੁਤਾ ਖੁਸ਼ ਨਹੀਂ ਸੀ। ਉਹ ਪਾਰੋ ਨੂੰ ਯਾਦ ਕਰਕੇ ਅੰਦਰੋਂ ਰੋਂਦਾ ਰਹਿੰਦਾ। ਘਰ ਦੇ ਚਾਹੁੰਦੇ ਸਨ ਕਿ ਸਾਹਿਦ ਦਾ ਹੋਰ ਵਿਆਹ ਕਰ ਦਿੱਤਾ ਜਾਵੇ ਅਤੇ ਉਹ ਇਸ ਲਈ ਕੋਸ਼ਿਸ਼ ਵੀ ਕਰ ਰਹੇ ਸਨ, ਪਰ ਸਾਹਿਦ ਨਾ ਮੰਨਿਆ। ਉਹ ਪਾਰੋ ਦੀ ਯਾਦ ਤੋਂ ਬਿਨਾਂ ਹੋਰ ਕਿਸੇ ਵੀ ਕੁੜੀ ਨੂੰ ਆਪਣੀ ਜ਼ਿੰਦਗੀ ਵਿੱਚ ਨਹੀਂ ਆਉਣ ਦੇਣਾ ਚਾਹੁੰਦਾ ਸੀ। ਇੱਕ ਦਿਨ ਕੰਪਨੀ ਦੇ ਐਮ ਡੀ ਨੇ ਸਾਹਿਦ ਨੂੰ ਹੈੱਡ ਆਫ਼ਿਸ ਬੁਲਾ ਕੇ ਕਿਹਾ ਕਿ ਕੰਪਨੀ ਤੇਰੇ ਕੰਮ ਤੋਂ ਸੰਤੁਸ਼ਟ ਹੈ, ਪਰ ਇੰਜ ਲੱਗਦਾ ਹੈ ਕਿ ਤੂੰ ਆਪਣੀ ਜ਼ਿੰਦਗੀ ਵਿੱਚ ਖੁਸ਼ ਨਹੀਂ ਹੈ। ਮੈਂ ਤੇਰੀ ਅਤੇ ਕੰਪਨੀ ਦੀ ਬਿਹਤਰੀ ਲਈ ਤੈਨੂੰ ਅਸਾਮ ਸਟੇਟ ਵਿੱਚ ਭੇਜਣਾ ਚਾਹੁੰਦਾ ਹਾਂ। ਜੇ ਤੂੰ ਆਪਣੀ ਰਜ਼ਾਮੰਦੀ ਨਾਲ ਜਾਵੇਂ ਤਾਂ ਕੰਪਨੀ ਵੱਲੋਂ ਹੋਰ ਵੀ ਵੱਖਰੀਆਂ ਤੇ ਵੱਧ ਸਹੂਲਤਾਂ ਦਿੱਤੀਆਂ ਜਾ ਸਕਦੀਆਂ ਹਨ। ਸਾਹਿਦ ਸੋਚਦਾ ਸੀ ਕਿ ਹਾਲਾਤਾਂ ਤੋਂ ਮਜਬੂਰ ਹੋ ਕੇ ਇਸ ਤਰ੍ਹਾਂ ਉਹ ਕਰਦਾ ਤਾਂ ਪਾਰੋ ਉਸਦੇ ਕੋਲ ਹੁੰਦੀ। ਸਾਹਿਦ ਨੇ ਆਪਣੀ ਸਵੈ-ਇੱਛਾ ਕੰਪਨੀ ਨੂੰ ਲਿਖ ਦਿੱਤੀ ਤੇ ਕੰਪਨੀ ਨੇ ਉਸਨੂੰ ਅਸਾਮ ਭੇਜ ਦਿੱਤਾ।
ਇਸ ਸ਼ਰਤ 'ਤੇ ਕਿ ਘੱਟੋ-ਘੱਟ ਉਹ ਦੋ ਸਾਲ ਅਸਾਮ ਕੰਪਨੀ ਦਾ ਕੰਮ ਸੰਭਾਲੇਗਾ। ਮਾਤਾ-ਪਿਤਾ ਨੇ ਵੀ ਸੋਚਿਆ ਕਿ ਸਾਹਿਦ ਦੇ ਦੂਰ ਜਾਣ 'ਤੇ ਉੱਥੋਂ ਦੇ ਵਾਤਾਵਰਣ ਨਾਲ ਉਸਦਾ ਮਨ ਬਦਲ ਜਾਵੇਗਾ ਅਤੇ ਪਾਰੋ ਦੇ ਖ਼ਿਆਲਾਂ 'ਚੋਂ ਬਾਹਰ ਨਿਕਲ ਆਵੇਗਾ। ਸਾਹਿਦ ਦਾ ਕੰਪਨੀ ਵੱਲੋਂ ਇੱਕ ਹੋਟਲ ਵਿੱਚ ਰਹਿਣ ਦਾ ਪ੍ਰਬੰਧ ਕੀਤਾ ਗਿਆ। ਦੋ-ਤਿੰਨ ਦਿਨ ਸਫ਼ਰ ਦੀ ਥਕਾਨ ਤੋਂ ਬਾਅਦ ਉਹ ਕੰਪਨੀ ਦੇ ਆਫ਼ਿਸ ਵਿੱਚ ਜਾਣ ਲੱਗਾ। ਇੱਕ ਦਿਨ ਮੀਟਿੰਗ ਤੋਂ ਬਾਅਦ ਕੰਪਨੀ ਆਫ਼ਿਸ 'ਚੋਂ ਉਸਦੇ ਸਹਾਇਕ ਮੁਲਾਜ਼ਮ ਨੇ ਸਾਹਿਦ ਨੂੰ ਕੰਪਨੀ ਦੀਆਂ ਹੋਰ ਜਗ੍ਹਾ ਜਿੱਥੇ ਕੰਮ ਚੱਲਦਾ ਸੀ, ਉਹ ਦਿਖਾਉਣ ਲੈ ਗਿਆ। ਫੀਲਡ ਵਰਕ ਤੋਂ ਬਾਅਦ ਉਸ ਜਗ੍ਹਾ ਦਾ ਮੁਆਇਨਾ ਕਰਕੇ ਜਦੋਂ ਸਾਹਿਦ ਵਾਪਸੀ ਕਰਨ ਹੋਟਲ ਵਿੱਚ ਆਉਣ ਲੱਗਦਾ ਹੈ ਤਾਂ ਉਸਨੂੰ ਕਿਸੇ ਛੋਟੇ ਬੱਚੇ ਦੇ ਰੋਣ ਦੀ ਆਵਾਜ਼ ਸੁਣਾਈ ਦਿੰਦੀ ਹੈ। ਸਾਹਿਦ ਵੇਖਦਾ ਹੈ ਕਿ ਸੌ ਕੁ ਗਜ਼ ਦੀ ਦੂਰੀ 'ਤੇ ਲਗਭਗ ਚਾਰ ਕੁ ਸਾਲ ਦਾ ਬੱਚਾ। ਬੱਚੇ ਦੇ ਡਿੱਗ ਜਾਣ ਕਾਰਨ ਪੈਰ 'ਤੇ ਸੱਟ ਲੱਗ ਗਈ ਹੈ ਅਤੇ ਉਸਦੇ ਪੈਰ 'ਚੋਂ ਲਹੂ ਵੀ ਵਗ ਰਿਹਾ ਹੈ। ਉਹ ਬੱਚਾ ਦਰਦ ਕਾਰਨ ਉੱਚੀ-ਉੱਚੀ ਰੋ ਰਿਹਾ ਹੁੰਦਾ। ਸਾਹਿਦ ਉਸਨੂੰ ਚੁੱਕ ਕੇ ਉਸਦੇ ਪੈਰ ਨੂੰ ਸਾਫ਼ ਕਰਦੇ ਹੋਏ ਆਪਣੀ ਜੇਬ 'ਚੋਂ ਰੁਮਾਲ ਕੱਢ ਕੇ ਉਸਦੇ ਪੈਰ ਨੂੰ ਸਾਫ਼ ਕਰਦੇ ਹੋਏ ਰੁਮਾਲ ਉਸ ਬੱਚੇ ਦੇ ਪੈਰ 'ਤੇ ਬੰਨ੍ਹ ਦਿੰਦਾ ਹੈ। ਬੱਚੇ ਦੇ ਪੈਰ 'ਤੇ ਸੱਟ ਲੱਗਣ ਕਰਕੇ ਉਹ ਤੁਰ ਨਹੀਂ ਪਾ ਰਿਹਾ ਸੀ। ਸਾਹਿਦ ਬੱਚੇ ਨੂੰ ਪਿਆਰ ਨਾਲ ਉਸਦਾ ਘਰ ਪੁੱਛਦਾ ਹੈ ਤੇ ਸਾਹਿਦ ਬੱਚੇ ਨੂੰ ਗੋਦੀ ਚੁੱਕ ਕੇ ਬੱਚੇ ਦੇ ਕੀਤੇ ਇਸ਼ਾਰੇ ਵੱਲ ਰਾਹ ਨੂੰ ਤੁਰ ਪੈਂਦਾ ਹੈ। ਥੋੜ੍ਹੀ ਹੀ ਦੂਰ ਇੱਕ ਛੋਟੇ ਜਿਹੇ ਘਰ ਕੋਲ ਜਾ ਕੇ ਬੱਚਾ ਹੋਰ ਉੱਚੀ ਰੋਣ ਲੱਗਾ ਤੇ ਇੱਕ ਪੁਰਾਣੇ ਜਿਹੇ ਕੁਆਟਰ ਵੱਲ ਇਸ਼ਾਰਾ ਕਰਨ ਲੱਗਾ। ਬੱਚੇ ਦੇ ਰੋਣ ਦੀ ਆਵਾਜ਼ ਸੁਣ ਕੇ ਇੱਕ ਔਰਤ, ਜਿਸਨੇ ਸਫੇਦ ਚੁੰਨੀ ਲਈ ਹੁੰਦੀ ਹੈ, ਬਾਹਰ ਆਉਂਦੀ ਹੈ ਅਤੇ ਬੱਚੇ ਨੂੰ ਕਾਹਲੀ ਨਾਲ ਸਾਹਿਦ ਕੋਲੋਂ ਫੜ ਲੈਂਦੀ ਹੈ। ਔਰਤ ਬੱਚੇ ਨੂੰ ਗੋਦੀ ਵਿੱਚ ਚੁੱਕ ਕੇ ਛਾਤੀ ਨਾਲ ਲਾ ਲੈਂਦੀ ਹੈ। ਸਾਹਿਦ ਔਰਤ ਵੱਲੋਂ ਬੇਧਿਆਨਾ ਜਿਹਾ ਬੱਚੇ ਵੱਲ ਵੇਖਦਾ ਕਹਿੰਦਾ ਹੈ ਕਿ ਬੱਚੇ ਦੇ ਪੈਰ 'ਤੇ ਝਰੀਟ ਜਿਹੀ ਆ ਗਈ ਹੈ ਤੇ ਖ਼ੂਨ ਵੀ ਸਿੰਮ ਪਿਆ। ਸਾਹਿਦ ਦੇ ਬੋਲ ਸੁਣਦਿਆਂ ਹੀ ਉਹ ਔਰਤ ਸਿਰ ਤੋਂ ਮੂੰਹ ਤੱਕ ਲਈ ਸਫੈਦ ਚੁੰਨੀ ਸਰਕਾ ਕੇ ਸਾਹਿਦ ਵੱਲ ਵੇਖਦੀ ਹੈ। ਸਾਹਿਦ ਉਹਦੇ ਵੱਲ ਵੇਖਦਿਆਂ ਹੀ ਹੈਰਾਨ ਹੋ ਜਾਂਦਾ ਹੈ ਕਿ ਉਹ ਔਰਤ ਕੋਈ ਹੋਰ ਨਹੀਂ ਹੁੰਦੀ ਬਲਕਿ ਉਹਦੀ ਪਾਰੋ ਹੈ। ਸਾਹਿਦ ਕੁਝ ਬੋਲਣ ਲੱਗਦਾ ਹੈ ਪਰ ਉਸਦੀ ਸਫੈਦ ਚੁੰਨੀ ਵੇਖ ਕੇ ਚੁੱਪ ਹੋ ਜਾਂਦਾ ਹੈ। ਪਾਰੋ ਦੇ ਬੁੱਲ੍ਹ ਫਰਕੇ ਤੇ ਹੌਲੀ ਜਿਹੀ ਬੋਲੀ ਕਿ ਤੁਸੀਂ? ਹਾਂ, ਪਰ ਤੁਸੀਂ ਸਫੇਦ ਚੁੰਨੀ 'ਚ? ਸਾਹਿਦ ਪਾਰੋ ਨੂੰ ਪੁੱਛਦਾ ਹੈ। ਫੇਰ ਦੁੱਖ ਮਹਿਸੂਸ ਕਰਦਿਆਂ ਕਹਿੰਦਾ ਹੈ ਕਿ ਉਸਦੀ ਇਸ ਹਾਲਤ ਦਾ ਜ਼ਿੰਮੇਵਾਰ ਤਾਂ ਉਹ ਖੁਦ ਹੈ। ਸਾਹਿਦ ਹੱਥ ਜੋੜਦਾ ਮਾਫ਼ੀ ਮੰਗਣ ਦੀ ਮੁਦਰਾ ਵਿੱਚ ਪਾਰੋ ਦੇ ਪੈਰਾਂ 'ਚ ਝੁਕ ਜਾਂਦਾ ਹੈ। ਪਾਰੋ ਸਾਹਿਦ ਨੂੰ ਸੰਗਦੀ-ਸੰਗਦੀ ਕਹਿੰਦੀ ਹੈ, "ਨਾ-ਨਾ, ਇਸ ਤਰ੍ਹਾਂ ਨਾ ਕਰੋ, ਆਓ ਕੁਆਟਰ ਦੇ ਅੰਦਰ ਚੱਲਦੇ ਹਾਂ।" ਤੇ ਬੱਚਾ ਚੁੱਕੀ ਉਹ ਅੰਦਰ ਨੂੰ ਤੁਰ ਪੈਂਦੇ ਨੇ। ਸਾਹਿਦ ਕਮਰੇ ਨੂੰ ਬੜੇ ਗੌਰ ਨਾਲ ਵੇਖਦਾ ਹੈ। ਕਮਰੇ ਵਿੱਚ ਜ਼ਿਆਦਾ ਸਮਾਨ ਨਹੀਂ ਹੁੰਦਾ। ਅਸਤ-ਵਿਅਸਤ ਖਾਲੀ ਜਿਹਾ ਘਰ, ਕੁਝ ਖਿੱਲਰਿਆ ਜਿਹਾ ਸਮਾਨ, ਇੱਕ ਕੁਰਸੀ, ਇੱਕ ਫੋਲਡਿੰਗ ਬੈੱਡ ਤੇ ਪਾਣੀ ਦਾ ਘੜਾ ਤੇ ਇੱਕ ਸੂਟਕੇਸ ਹੁੰਦਾ ਹੈ। ਕੁਝ ਕੁ ਬੈੱਡ 'ਤੇ ਖਿੱਲਰੇ ਪੁਰਾਣੇ ਸਸਤੇ ਬੱਚੇ ਦੇ ਖਿਡੌਣੇ ਵੇਖ ਉਹ ਪਾਰੋ ਦੀ ਹਾਲਤ ਦਾ ਅੰਦਾਜ਼ਾ ਲਗਾ ਲੈਂਦਾ ਹੈ। ਉਸਦੇ ਮੁੱਖ 'ਤੇ ਪੀੜ ਪਛਤਾਵੇ ਦੀਆਂ ਲਕੀਰਾਂ ਵੇਖ ਪਾਰੋ ਕੁਰਸੀ ਸਾਫ਼ ਕਰਦੇ ਸਾਹਿਦ ਨੂੰ ਬੈਠਣ ਲਈ ਇਸ਼ਾਰਾ ਕਰਕੇ ਆਪ ਪਾਣੀ ਦੇ ਘੜੇ 'ਚੋਂ ਸਾਹਿਦ ਲਈ ਪਾਣੀ ਦਾ ਗਿਲਾਸ ਭਰ ਕੇ ਦਿੰਦੀ ਹੈ। ਸਾਹਿਦ ਅੰਦਰ ਬੈੱਡ 'ਤੇ ਬੈਠ ਜਾਂਦਾ ਹੈ ਤੇ ਪਾਰੋ ਸਾਹਿਦ ਲਈ ਚਾਹ ਬਣਾਉਣ ਲਈ ਜਾਣ ਲੱਗਦੀ ਹੈ ਤਾਂ ਸਾਹਿਦ ਗਿਲਾਸ ਪਾਸੇ ਰੱਖ ਪਾਰੋ ਨੂੰ ਕੋਲ ਬੈਠਣ ਲਈ ਕਹਿੰਦਾ। ਸਵਾਲੀਆ ਨਜ਼ਰਾਂ ਨਾਲ ਕੁਝ ਪੁੱਛਣਾ ਚਾਹੁੰਦਾ ਹੈ। ਪਾਰੋ ਸਾਹਿਦ ਅੰਦਰਲੀ ਉਤਸੁਕਤਾ ਤੇ ਪਿਆਰ ਪਾਰੋ ਸਾਹਿਦ ਅੰਦਰਲੀ ਉਤਸੁਕਤਾ ਤੇ ਪਿਆਰ-ਬੋਧ ਨੂੰ ਸਮਝਦੀ ਆਪਣੀ ਬੀਤੀ ਘਟਨਾ ਨੂੰ ਸ਼ਬਦ ਦੇਣ ਦੀ ਕੋਸ਼ਿਸ਼ ਕਰਦੀ ਹੈ। ਤੁਹਾਨੂੰ ਪਤਾ ਹੀ ਹੈ ਕਿ ਮੇਰੇ ਪੇਟ ਵਿੱਚ ਤੁਹਾਡਾ ਬੱਚਾ ਪਲ ਰਿਹਾ ਸੀ, ਪਰ ਤੁਹਾਡੀਆਂ ਵਧੀਕੀਆਂ ਤੇ ਵਿਵਹਾਰ ਮੈਂ ਤਾਂ ਸਹਿਣ ਕਰ ਰਹੀ ਸੀ, ਪਰ ਬੇਕਸੂਰ ਬੱਚੇ ਦਾ ਕੀ ਕਸੂਰ? ਬਰਦਾਸ਼ਤ ਦੀ ਹੱਦ ਤੇ ਨਾ ਸਹਿਣਯੋਗ ਸਰੀਰਕ ਮਾਨਸਿਕ ਸ਼ਕਤੀ ਕਰਕੇ ਮੈਨੂੰ ਤੁਹਾਡੇ ਤੋਂ ਦੂਰ ਜਾਣਾ ਹੀ ਠੀਕ ਲੱਗਿਆ। ਉਸ ਨਾਲ ਆਇਆ ਸਹਾਇਕ ਬੰਦਾ ਤੇ ਆਲੇ-ਦੁਆਲੇ ਕੁਆਟਰ 'ਚ ਰਹਿੰਦੇ ਮਜ਼ਦੂਰ ਲੋਕ ਵੀ ਕਦੋਂ ਦੇ ਆ ਗਏ, ਪਤਾ ਹੀ ਨਾ ਲੱਗਾ। ਸਾਰੇ ਜਗਿਆਸੂ ਬੁੱਤ ਬਣੇ ਉਹਨਾਂ ਦੀ ਕਹਾਣੀ ਵਾਰਤਾ ਦਰਵਾਜ਼ੇ ਦੇ ਬਾਹਰ ਖੜ੍ਹੇ ਸੁਣ ਰਹੇ ਸਨ ਤੇ ਉਹਨਾਂ 'ਚੋਂ ਕੁਝ ਸੋਚ ਰਹੇ ਸਨ ਕਿ ਪਾਰੋ ਅਨਪੜ੍ਹ ਮਜ਼ਦੂਰ ਉਹਨਾਂ ਦੀ ਸਾਥਣ ਸੱਚਮੁੱਚ ਇੰਨੀ ਪੜ੍ਹੀ-ਲਿਖੀ ਔਰਤ ਹੈ ਅਤੇ ਉਹਨਾਂ ਦੀ ਵਾਰਤਾਲਾਪ ਤੋਂ ਪਿਛਲੀ ਹੱਡਬੀਤੀ ਜਾਣਨ ਦੀ ਕੋਸ਼ਿਸ਼ ਕਰ ਰਹੇ ਸਨ। ਇਹ ਸਭ ਮੇਰੀ ਹੀ ਭੁੱਲ ਹੈ। ਸਾਹਿਦ ਗ਼ਲਤੀ ਮਹਿਸੂਸ ਕਰ ਰਿਹਾ ਸੀ, ਪਰ ਪਾਰੋ ਆਪਣੇ ਸਵਾਲਾਂ ਦੇ ਜਵਾਬ ਲੈਣਾ ਚਾਹੁੰਦੀ ਸੀ। ਬਾਹਰੋਂ ਇੱਕ ਸਿਆਣੀ ਗੁਆਂਢਣ ਨੇ ਅੰਦਰ ਆਉਣ ਦੀ ਇਜਾਜ਼ਤ ਮੰਗਦਿਆਂ ਪਾਰੋ ਦੀ ਗੋਦ ਵਿੱਚੋਂ ਬੱਚਾ ਲਿਆ ਤੇ ਬਾਹਰ ਚਲੀ ਗਈ ਤਾਂ ਜੋ ਦੋਵੇਂ ਖੁੱਲ੍ਹ ਕੇ ਗੱਲ ਕਰ ਸਕਣ। ਬਾਹਰ ਖੜ੍ਹੀ ਬੰਦੇ-ਬੁੜ੍ਹੀਆਂ ਦੀ ਭੀੜ 'ਚੋਂ ਇੱਕ-ਦੋ ਨੂੰ ਛੱਡ ਕੇ ਬਾਕੀ ਸਭ ਨੂੰ ਆਪੋ-ਆਪਣੇ ਘਰ ਜਾਣ ਲਈ ਕਿਹਾ ਤੇ ਇੰਜ ਹੀ ਹੋਇਆ। ਸਾਹਿਦ ਦੇ ਸਹਾਇਕ ਸਮੇਤ ਦੋ-ਤਿੰਨ ਜਣੇ ਹੀ ਰਹਿ ਗਏ। ਕੁਝ ਸਮੇਂ ਬਾਅਦ ਚੁੱਪੀ ਟੁੱਟੀ ਤਾਂ ਸਾਹਿਦ ਬੋਲਿਆ, "ਮੈਨੂੰ ਮੇਰੀ ਭੁੱਲ ਦਾ ਅਹਿਸਾਸ ਹੈ। ਅੰਦਰੋਂ ਕਦੀ ਨਾ ਭੁੱਲਿਆ ਤੇ ਨਾ ਹੀ ਮੈਂ ਤੈਨੂੰ ਭੁਲਾ ਕੇ ਦੂਸਰਾ ਵਿਆਹ ਕਰਵਾਇਆ। ਪਰ ਤੇਰੀ ਲਈ ਇਹ ਸਫੈਦ ਚੁੰਨੀ ਨੇ ਮੇਰੇ ਮਨ ਦਿਲ ਅੰਦਰ ਹਲਚਲ ਪੈਦਾ ਕਰ ਦਿੱਤੀ। ਹੁਣ ਤੇ ਮੈਂ ਇੱਥੇ ਵੀ ਜਿਉਣ ਜੋਗਾ ਨਹੀਂ ਰਿਹਾ।" ਪਾਰੋ ਫਿੱਕਾ ਜਿਹਾ ਹਾਸਾ ਹੱਸੀ ਤੇ ਚੁੰਨੀ ਸਿਰ ਤੋਂ ਸਰਕਾ ਕੇ ਬੋਲੀ, "ਮੈਂ ਤਾਂ ਤੇਰੀ ਅਮਾਨਤ ਹਾਂ। ਇਹ ਚਿੱਟੀ ਚੁੰਨੀ ਤੇ ਸਮਾਜ ਕੋਝੇ ਲੱਛਣਾਂ ਕਰਕੇ ਲਈ ਜੋ ਤੇਰੇ ਤੇ ਤੇਰੇ ਬੱਚੇ ਬਾਰੇ ਪੁੱਛਦੇ। ਲੋਕ ਅਕਸਰ ਇਹ ਹੀ ਕਿਆਸ ਕਰਦੇ ਕਿ ਮੈਂ ਕੁਆਰੀ ਨੇ ਇਹ ਬੱਚਾ ਜੰਮਿਆ। ਮੈਨੂੰ ਛੁੱਟੜ ਕਹਿ ਕੇ ਕੋਈ ਤੁਹਾਨੂੰ ਮੰਦਾ ਬੋਲੇ, ਮੇਰੇ ਤੋਂ ਸੁਹਾਰ ਨਾ ਹੁੰਦਾ। ਇਹ ਸਫੈਦ ਚੁੰਨੀ ਨਹੀਂ, ਸੁਹਾਗਣ ਦਾ ਪਰਦਾ ਏ। ਮੈਂ ਅੱਜ ਵੀ ਤੇਰੀ ਹਾਂ ਤੇ ਬੱਚਾ ਵੀ ਤੇਰਾ।" ਪਾਰੋ ਹੁਬਕੀ-ਹੁਬਕੀ ਰੋ ਰਹੀ ਸੀ। ਹੁਬਕੀ ਰੋਂਦਿਆਂ ਉਸਨੇ ਘਰ ਛੱਡਣ ਤੋਂ ਲੈ ਕੇ ਅਸਾਮ ਪਹੁੰਚਣ ਤੱਕ ਸਾਰੀ ਵਿਥਿਆ ਸੁਣਾ ਦਿੱਤੀ। ਸਾਹਿਦ ਨੇ ਆਪਣੀ ਬਿਮਾਰੀ ਦੀਆਂ ਰਿਪੋਰਟਾਂ ਤੋਂ ਰਿਪੋਰਟ ਬਦਲਣ ਦੀ ਤੇ ਪਾਰੋ ਨੂੰ ਹਰ ਥਾਂ ਲੱਭਣ ਦੀ ਅਸਫਲ ਕੋਸ਼ਿਸ਼, ਪਰ ਰੱਬ ਦਾ ਸ਼ੁਕਰ ਕਿ ਰੱਬ ਜੋ ਕਰਦਾ ਚੰਗਾ ਕਰਦਾ। ਪਾਰੋ ਅਜੇ ਵੀ ਰੋ ਰਹੀ ਸੀ, ਪਰ ਹੁਣ ਹੰਝੂ ਗ਼ਮ ਦੇ ਨਹੀਂ, ਖੁਸ਼ੀ ਦੇ ਸਨ। ਸਾਹਿਦ ਨੇ ਪਾਰੋ ਨੂੰ ਬਾਹਾਂ ਤੋਂ ਫੜ ਕੇ ਉਠਾਇਆ ਤੇ ਉਸਦੇ ਹੰਝੂਆਂ ਨੂੰ ਪੂੰਝਦਿਆਂ ਕਿਹਾ, "ਪਾਰੋ, ਤੇਰੀ ਇਹ ਸਫੈਦ ਚੁੰਨੀ ਹੀ ਮੇਰੇ ਪਿਆਰ ਦੀ ਗਵਾਹ ਏ। ਮੈਂ ਇਸ ਨੂੰ ਸਤਰੰਗੀ ਬਣਾ ਦੇਵਾਂਗਾ।"
ਤਦ ਦੋਵੇਂ ਇੱਕ ਦੂਜੇ ਦੀਆਂ ਬਾਹਾਂ 'ਚ ਸਨ। ਸਾਹਿਦ ਨੇ ਪਾਰੋ ਨੂੰ ਸੀਨੇ ਨਾਲ ਘੁੱਟ ਲਿਆ ਤੇ ਬਾਹਰ ਵੱਲ ਵੇਖਿਆ। ਸਭ ਦੀਆਂ ਅੱਖਾਂ ਨਮ ਸਨ। ਸਹਾਇਕ ਨੇ ਬੱਚਾ ਅੰਦਰ ਲਿਆ ਕੇ ਸਾਹਿਦ ਨੂੰ ਫੜਾ ਦਿੱਤਾ। ਤਿੰਨੋਂ ਪਿਆਰ ਭਰੀ ਮਿਲਣੀ ਦੀ ਗਲਵੱਕੜੀ 'ਚ ਸਨ। ਸਾਹਿਦ ਪਾਰੋ ਦੇ ਮੋਢਿਆਂ 'ਤੇ ਹੱਥ ਰੱਖ ਬੱਚੇ ਨੂੰ ਚੁੰਮ ਰਿਹਾ ਸੀ। ਪਾਰੋ ਉਸ ਨੇ ਪਾਰੋ ਦੇ ਕੰਨ ਕੋਲ ਹੌਲੀ ਜਿਹੀ ਫੁਸਫੁਸਾਇਆ, "ਆਈ ਲਵ you." ਪਾਰੋ ਤੇ ਸਫੈਦ ਚੁੰਨੀ ਲਾਲ ਹੋ ਗਈ। ਇਹ ਸੀ ਜੀ ਆਪਣੀ ਕਹਾਣੀ ਦਾ ਆਖਰੀ ਭਾਗ। ਕਹਾਣੀ ਨੂੰ ਪੂਰਾ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਣਾ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।